ਲੋ ਜੀ, ਪੁੱਜ ਗਏ ਅੱਜ ਫੇਰ ਆਪਾਂ ਸਰਦਾਰ ਜੀ ਕਲੋਥ ਹਾਊਸ। ਸੋ ਆਪਾਂ ਅੰਦਰ ਜਾ ਕੇ ਦੇਖਦੇ ਹਾਂ ਅੱਜ ਸੂਟਾਂ ਤੇ ਕਿਹੜੀ ਕਿਹੜੀ ਨਵੀਂ ਆਫਰ ਲਾਈ ਆ। ਬਣੇ ਰਹੋ ਮੇਰੀ ਵੀਡੀਓ ਦੇ ਨਾਲ। ਸੋ ਆਪਾਂ ਅੰਦਰ ਜਾ ਕੇ ਦੇਖਦੇ ਹਾਂ ਅੱਜ ਕਿਹੜੀ ਕਿਹੜੀ ਆਫਰ ਲਾਈ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਆਪਾਂ ਨੂੰ ਅੱਜ ਕਿਹੜੀ ਕਿਹੜੀ ਆਫਰ ਦਿਖਾਣੀ ਹੈ ਜੀ?
ਅੱਜ ਆਪਾਂ ਜੀ ਕੁੜਤੀਆਂ ਲੈ ਕੇ ਆਏ, ਬਹੁਤ ਹੀ ਪਿਆਰੀਆਂ ਟਸਰ ਸਿਲਕ ਦੀਆਂ।
ਅੱਜ ਬੜਾ ਢੇਰ ਲਾਇਆ ਹੋਇਆ ਜੀ।
ਹਾਂਜੀ, ਆਪਣੇ ਜਿਹੜੇ ਦੋ ਦੋ ਹਜ਼ਾਰ ਦੇ ਸੂਟ ਆਉਂਦੇ ਆ ਨਾ, ਪੱਚੀ ਪੱਚੀ ਸੌ ਦੇ, ਉਹਦੇ ਵਿੱਚ ਆਪਾਂ ਕੁੜਤੀਆਂ ਲੈ ਕੇ ਆਏ ਆ ਬਹੁਤ ਹੀ ਪਿਆਰੀਆਂ ਟਸਰ ਸਿਲਕ ਦੀਆਂ। ਤੇ ਨਾਲ ਆਪਾਂ ਸੈਮੀ ਵਿੰਟਰ ਦੇ ਵਿੱਚ ਬਹੁਤ ਹੀ ਪਿਆਰੇ ਆਲ ਓਵਰ ਸੂਟ ਆ, ਸ਼ਿਮਰ ਦੇ ਸੂਟ ਆ, ਵਿੰਟਰ ਦੇ ਸੂਟ ਆ, ਸਾਰੀ ਵੈਰਾਈਟੀ ਦਿਖਾਵਾਂਗੇ।
ਓਕੇ, ਚਲੋ ਦਿਖਾਓ ਫਿਰ ਸਾਨੂੰ ਆਪਾਂ।
ਇਹ ਦੇਖੋ ਜੀ, ਤੁਹਾਨੂੰ ਪਹਿਲਾਂ ਟਸਰ ਦੀਆਂ ਕੁੜਤੀਆਂ ਦਿਖਾਉਂਦੇ ਆ ਜੀ। ਇਹ ਵਾਲੀ ਕੁੜਤੀ ਹੈ, ਅੱਗੇ ਪਿੱਛੇ ਪ੍ਰਿੰਟ ਹੈ ਇਹਦੇ, ਬਹੁਤ ਹੀ ਸੋਹਣਾ। ਇਸ ਤਰ੍ਹਾਂ ਦੇ ਵਿੱਚ ਬਹੁਤ ਹੀ ਪਿਆਰੇ ਆ, ਸ਼ੇਡ ਬਹੁਤ ਸੋਹਣਾ।
ਇਹ ਕਿਸ ਚੀਜ਼ ਦਾ ਕੱਪੜਾ ਜੀ ਇਹ?
ਇਹ ਟਸਰ ਸਿਲਕ ਆ।
ਟਸਰ ਸਿਲਕ ਦਾ ਜੀ।
ਹਾਂਜੀ, ਇਹ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਵਾਲੇ ਸੂਟ ਆ। ਇਹ ਆਪਾਂ ਨੂੰ ਕੁੜਤੀਆਂ ਮਿਲ ਗਈਆਂ, ਆਪਾਂ ਨੇ ਕੁੜਤੀਆਂ ਲਿਆਂਦੀਆਂ।
ਓਕੇ,
ਬਹੁਤ ਹੀ ਸੋਹਣੇ ਪ੍ਰਿੰਟ ਹੈ ਇਹਨਾਂ ਦੇ, ਕਲਰ ਬਹੁਤ ਹੀ ਪਿਆਰੇ ਆ, ਸਾਰੇ ਇੰਗਲਿਸ਼ ਕਲਰ ਆ।
ਕਿਆ ਬਾਤ ਹੈ ਜੀ। ਇਹ ਪ੍ਰਿੰਟ ਤਾਂ ਨਹੀਂ ਖਰਾਬ ਹੋ ਗਈ ਇਹ?
ਨਹੀਂ ਨਹੀਂ ਜੀ, ਇਹ ਸਾਰੇ ਬ੍ਰਾਂਡਡ ਘਰਾਂ ਦੇ ਆ।
ਕਿਆ ਬਾਤ ਹੈ ਜੀ। ਇਹਨਾਂ ਦਾ ਪ੍ਰਾਈਸ ਕਿਆ ਜੀ?
ਪ੍ਰਾਈਸ ਦਿਖਾਉਂਦੇ ਆ ਤੁਹਾਨੂੰ, ਤੁਸੀਂ ਆ ਦੇਖੋ ਕਲਰ ਸਾਰੇ।
ਹਲੇ ਕਲਰ ਚਾਰਟ ਦਿਖਾ ਰਹੇ।
ਹਾਂਜੀ, ਕਲਰ ਸਾਰਿਆਂ ਦੇ
ਦੇਖੋ ਜੀ, ਸੋਹਣੇ ਸੋਹਣੇ ਕਲਰ।
ਬਹੁਤ ਹੀ ਪਿਆਰੇ ਪਿਆਰੇ ਕਲਰ ਆ,
ਕਿਆ ਬਾਤ,
ਸਾਰੇ ਇੰਗਲਿਸ਼ ਚਾਰਟ ਆ, ਬਹੁਤ ਹੀ ਸੋਹਣੇ।
ਸਾਰੀ ਨਵੇਂ ਟ੍ਰੈਂਡਿੰਗ ਚੱਲ ਰਹੀ ਏ।
ਹਾਂਜੀ, ਇਹਨਾਂ ਦੇ ਸੂਟ ਆ, ਜਿਸ ਤਰ੍ਹਾਂ ਨਾਲ ਪੂਰਾ ਸੂਟ ਮਿਲੇਗਾ, ਉਹ ਆਪਾਂ ਨੂੰ ਪੱਚੀ ਸੌ, ਤਿੰਨ ਹਜ਼ਾਰ ਤੱਕ ਮਿਲਦਾ।
ਪੱਚੀ ਸੌ, ਤਿੰਨ ਹਜ਼ਾਰ।
ਹਾਂ, ਇਹ ਜਿਸ ਤਰ੍ਹਾਂ ਕੁੜਤੀਆਂ ਬਚ ਜਾਂਦੀਆਂ ਉਹਨਾਂ ਦੀਆਂ, ਆਪਾਂ ਨੇ ਉਹ ਕੁੜਤੀਆਂ ਲਿਆਂਦੀਆਂ।
ਓਕੇ,
ਹਾਂਜੀ, ਆਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਆ।
ਕਿਆ ਬਾਤ ਹੈ ਜੀ। ਸੋ ਇਹਨਾਂ ਦੇ ਹੁਣ ਰੇਟ ਵੀ ਦੱਸ ਦਿਓ।
ਇਹ ਕੁੜਤੀ ਆਪਾਂ ਨੂੰ ਪੈਣੀ ਆ ਚਾਰ ਸੌ ਪਚਾਨਵੇਂ ਰੁਪਏ ਦੀ।
ਚਾਰ ਸੌ ਪਚਾਨਵੇਂ ਰੁਪਏ ਦੀ।
ਹਾਂਜੀ,
ਓਕੇ, ਜੇ ਕੋਈ ਵੀਡੀਓ ਦੇਖ ਕੇ ਆਂਦਾ ਜੀ?
ਬਾਏ ਗੈਟ ਵਨ ਕਰ ਦਾਂਗੇ ਫਿਰ।
ਓਕੇ, ਕੀ ਬਾਤ,
ਸਿਲੈਕਟਡ ਪੀਸ ਆਪਣੇ ਸਕਰੀਨਸ਼ਾਟ ਲੈ ਕੇ ਜਲਦੀ ਤੋਂ ਜਲਦੀ ਵਿਜ਼ਿਟ ਕਰੋ ਸਰਦਾਰ ਜੀ ਕਲੋਥ ਹਾਊਸ ਐਂਡ ਬੁਟੀਕ। ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਆਲ ਓਵਰ ਸੈਮੀ ਵਿੰਟਰ ਦੇ ਵਿੱਚ ਸ਼ੇਡ ਆ।
ਸੈਮੀ ਵਿੰਟਰ ਦਾ ਹੀ।
ਹਾਂਜੀ, ਬਹੁਤ ਹੀ ਪਿਆਰੇ ਆ।
ਕੀ ਬਾਤ ਹੈ ਜੀ। ਅੱਜ ਸਾਰੇ ਵੱਖਰੇ ਵੱਖਰੇ ਕਲਰ ਹੈ ਜੀ।
ਹਾਂਜੀ, ਸਾਰੇ ਤੁਹਾਨੂੰ ਬੁਟੀਕ ਸਟਾਈਲ ਦੇ ਵਿੱਚ ਮਿਲਣਗੇ। ਕੋਟ ਸੈੱਟ ਰੈਡੀ ਕਰਾਉਣਾ, ਕੋਟ ਸੈੱਟ ਰੈਡੀ ਕਰਾਓ, ਸੂਟ ਬਣਾਉਣਾ, ਸੂਟ ਬਣਾਓ। ਜਿੱਦਾਂ ਹੁਣ ਸਰਦੀ ਪੈ ਨਹੀਂ ਰਹੀ ਹੈਗੀ, ਪਰ ਸਰਦੀ ਵਾਲੇ ਕੱਪੜੇ ਵੀ ਚਾਹੀਦੇ ਆ। ਸੈਮੀ ਵਿੰਟਰ ਆ, ਧੁੰਦ ਪੈਂਦੀ ਹੈ, ਠੰਡ ਤਾਂ ਨਹੀਂ ਹੈਗੀ।
ਧੁੰਦ ਤਾਂ ਪੈਣ ਲੱਗ ਗਈ।
ਕੋਟੀਆਂ ਤਾਂ ਪਾਈਆਂ ਨਹੀਂ ਅਜੇ ਆਪਾਂ ਨੇ, ਸੂਟੇ ਪੈਣੇ ਆ ਅਜੇ ਤਾਂ, ਫੁੱਲ ਫੁੱਲਣ ਵਾਲੇ ਵੀ ਨਹੀਂ ਪੈਣੇ।
ਕੀ ਬਾਤ ਹੈ ਜੀ, ਦੇਖੋ ਕਲਰ
ਕਲਰ ਚਾਰਟ ਬਹੁਤ ਹੀ ਪਿਆਰਾ।
ਸਾਰੇ ਨਵਾਂ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਏ।
ਹਾਂਜੀ, ਇਹਨਾਂ ਦੇ ਕੋਟ ਸੈੱਟ ਬਹੁਤ ਪਿਆਰੇ ਬਣਨੇ ਆ, ਸਾਰੇ ਡਿਜੀਟਲ ਪ੍ਰਿੰਟਿੰਗ ਦੇ ਨਾਲ ਆ, ਬਹੁਤ ਹੀ ਪਿਆਰੇ, ਬੋਰ ਵਗੈਰਾ ਬਿਲਕੁਲ ਨਹੀਂ ਆਉਣਗੇ।
ਇਹਨਾਂ ਦਾ ਕਿਆ ਪ੍ਰਾਈਸ ਹੈ ਜੀ?
ਇਹ ਸੂਟ ਆਪਾਂ ਨੂੰ ਪੈਣਾ ਛੇ ਸੌ ਰੁਪਏ ਦਾ।
ਛੇ ਸੌ ਰੁਪਏ ਸੂਟ ਜੀ।
ਹਾਂਜੀ, ਆਲ ਓਵਰ ਸੂਟ ਹੈ ਛੇ ਸੌ ਰੁਪਏ ਦਾ।
ਓਕੇ,
ਉਸ ਤੋਂ ਬਾਅਦ ਆਪਾਂ ਨੂੰ ਆ ਗਏ ਇਹ ਚਿਕਨ ਵਰਕ ਦੇ ਵਿੱਚ।
ਚਿਕਨ ਵਰਕ ਚ।
ਹਾਂਜੀ, ਪੂਰੇ ਜੋਰਜੱਟ ਦੇ ਵਿੱਚ ਵਿਦ ਲਾਈਨਿੰਗ ਸੂਟ ਆ, ਬਹੁਤ ਹੀ ਪਿਆਰਾ, ਚੈੱਕ ਕਰੋ ਤੁਸੀਂ।
ਕਿਆ ਬਾਤ ਹੈ ਜੀ, ਵਰਕ ਕਿੰਨਾ ਸੋਹਣਾ ਕਰਿਆ ਹੋਇਆ ਦੇਖੋ।
ਸਾਰੇ ਚਿਕਨ ਵਰਕ ਆ, ਨਾਲ ਥ੍ਰੈਡ ਵਰਕ ਦੇ ਸੀਕੁਐਂਸ ਵਰਕ ਹੋਇਆ ਹੋਇਆ। ਦੁਪੱਟੇ ਬਹੁਤ ਹੀ ਸੋਹਣੇ ਡਿਜੀਟਲ ਪ੍ਰਿੰਟ ਦੇ ਨਾਲ, ਜੋਰਜੱਟ ਦੇ ਹੀ ਦੁਪੱਟਾ ਹੈ।
ਜੋਰਜੱਟ ਦਾ ਦੁਪੱਟਾ ਜੀ,
ਹਾਂਜੀ, ਜੋਰਜੱਟ ਤੇ ਸੀਕੁਐਂਸ ਵਰਕ ਹੋਇਆ ਹੋਇਆ।
ਸੀਕੁਐਂਸ ਵਰਕ ਜੀ।
ਹਾਂਜੀ,
ਇਹਦਾ ਕੀ ਪ੍ਰਾਈਸ ਹੈ ਜੀ?
ਇਹ ਆਪਾਂ ਨੂੰ ਜੋ ਵੀਡੀਓ ਤੇ ਸਕਰੀਨਸ਼ਾਟ ਲੈ ਕੇ ਆਏਗਾ, ਉਹਨੂੰ ਇੱਕ ਹਜ਼ਾਰ ਨੜਿਨਵੇਂ ਰੁਪਏ ਦਾ ਸੂਟ ਪਏਗਾ।
ਇੱਕ ਹਜ਼ਾਰ ਨੜਿਨਵੇਂ ਰੁਪਏ ਦਾ ਜੀ। ਸੋ ਜਲਦੀ ਜਲਦੀ ਵਿਜ਼ਿਟ ਕਰੋ ਸਰਦਾਰ ਜੀ ਕਲੋਥ ਹਾਊਸ ਰੋਪੜ।
ਇਹਦੇ ਸ਼ੇਡ ਬਹੁਤ ਹੀ ਸੋਹਣੇ ਆ। ਰੋਪੜ, ਜਲਦੀ ਤੋਂ ਜਲਦੀ ਵਿਜ਼ਿਟ ਕਰੋ ਔਰ ਵਿੰਟਰ ਦੇ ਆਫਰ ਦੇਖਣ ਲਈ ਤੁਹਾਨੂੰ ਸ਼ਾਪ ਤੇ ਵਿਜ਼ਿਟ ਕਰਨਾ ਪਏਗਾ। ਡਿਜ਼ਾਈਨਰ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਸਟਿਚ ਕਰਵਾਉਣਾ ਚਾਹੁੰਦੇ ਹੋ, ਬੁਟੀਕ ਤੇ ਕਢਾਈ ਕਰਾਉਣਾ ਚਾਹੁੰਦੇ ਹੋ, ਮਨਪਸੰਦ ਦੀ ਤੋਂ ਕਰਵਾ ਸਕਦੇ ਹੋ।
ਓਕੇ, ਸੋ ਇਹਨਾਂ ਦੇ ਕਲਰ ਚਾਰਟ ਹੈ ਜੀ ਇਹ।
ਹਾਂਜੀ, ਇਹ ਕਲਰ ਚਾਰਟ ਹੈ। ਕੋਲ ਆ ਕੇ ਜ਼ੂਮ ਕਰਕੇ ਦਿਖਾਓ ਤੁਸੀਂ ਇਹਦੇ ਵਰਕ ਨੂੰ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ। ਜ਼ੀਰੋ ਸੀਕੁਐਂਸ ਵੀ ਆ ਔਰ thread work, multi thread work ਹੋਇਆ ਹੋਇਆ। ਦੁਪੱਟਾ ਬਹੁਤ ਹੀ ਪਿਆਰਾ ਹੈ,
ਕਿਆ ਬਾਤ ਹੈ ਜੀ।
ਇੱਕ ਲੈਮਨ ਸ਼ੇਡ ਹੈ।
ਇਹ ਹੈਗਾ ਸ਼ਿਮਰ। ਇਹ ਸ਼ਿਮਰ ਦਾ ਸੂਟ ਤੁਹਾਨੂੰ ਬਾਜ਼ਾਰ ਵਿੱਚ ਮਿਲੇਗਾ ਬਾਰਾਂ ਸੌ, ਦੋ ਹਜ਼ਾਰ।
ਸ਼ਿਮਰ ਦਾ
ਜੋ ਆਪਣੀ ਡੀ ਸ਼ਿਮਰ ਆਉਂਦੀ ਆ, ਉਹਦਾ ਸੂਟ ਤੁਹਾਨੂੰ ਹਜ਼ਾਰ ਬਾਰਾਂ ਸੌ ਦਾ ਮਿਲੇਗਾ। ਆਪਾਂ ਪਿਓਰ ਸ਼ਿਮਰ ਲੈ ਕੇ ਆਏ ਆ। ਇਸ ਵੀ ਵੀਡੀਓ ਤੇ ਹੀ ਹੈ, ਤੁਸੀਂ ਕਲਰ ਚਾਰਟ ਦੇਖ ਕੇ ਸਿਲੈਕਟ ਕਰ ਸਕਦੇ ਹੋ। ਇਹ ਸੂਟ ਤੁਹਾਨੂੰ ਨਹੀਂ, ਇਹ ਤੁਹਾਨੂੰ ਆਰਡਰ ਤੇ ਹੀ ਮਿਲਣਗੇ।
ਇਹ ਸਿਲੈਕਟਡ ਜੀ ਰਹਿ ਗਏ, ਥੋੜੇ ਪੀਸ ਰਹਿ ਗਏ ਹੋਣੇ, ਆਰਡਰ ਤੇ ਮਿਲੂਗੇ।
ਹਾਂਜੀ, ਇਹ ਸੂਟ ਤੁਹਾਨੂੰ ਨੌ ਸੌ ਨੜਿਨਵੇਂ ਰੁਪਏ ਦਾ ਪਏਗਾ।
ਨੌ ਸੌ ਨੜਿਨਵੇਂ ਰੁਪਏ ਦੇ।
ਹਾਂਜੀ, ਇਹਦੇ ਤੇ ਤੁਸੀਂ ਵਰਕ ਕਰਾਉਣਾ, ਫੁੱਲ ਰੈਡੀ ਕਰਵਾਉਣਾ, ਉਹ ਵੀ ਤੁਸੀਂ ਕਰਵਾ ਸਕਦੇ ਹੋ ਜਿਸ ਤਰ੍ਹਾਂ ਮਰਜ਼ੀ।
ਓਕੇ, ਦੇਖੋ ਜੀ ਕਿੰਨੇ ਸੋਹਣੇ ਸੋਹਣੇ ਕਲਰ ਆਏ ਹੋਏ ਇਸ ਵਾਰ ਸਰਦਾਰ ਜੀ ਕਲੋਥ ਹਾਊਸ ਰੋਪੜ। ਸੋ ਜਲਦੀ ਤੋਂ ਜਲਦੀ ਵਿਜ਼ਿਟ ਕਰੋ।
ਇੱਕ ਬਨਾਰਸੀ ਦੁਪੱਟੇ ਲੈ ਕੇ ਆਏ ਆਪਾਂ ਥ੍ਰੈਡ ਵਰਕ ਦੇ ਨਾਲ।
ਕਿਹੜਾ ਦੁਪੱਟਾ ਜੀ?
ਇਹ ਬਨਾਰਸੀ ਦੁਪੱਟਾ ਹੈ।
ਬਨਾਰਸੀ ਦੁਪੱਟਾ
ਹਾਂਜੀ, ਬਹੁਤ ਹੀ ਵਧੀਆ ਚਨੌਨ ਦੇ ਉੱਤੇ ਆ।
ਚਨੌਨ ਦੇ ਉੱਤੇ,
ਹਾਂਜੀ,
ਕਿਆ ਬਾਤ ਹੈ।
ਇਹਨਾਂ ਨੂੰ ਆਪਾਂ ਡਾਈ ਕਰਵਾ ਸਕਦੇ ਹੋ, ਆਪਾਂ ਸੂਟ ਵੀ ਬਣਾ ਸਕਦੇ ਇਹਨਾਂ ਦੇ।
ਸੂਟ ਵੀ ਬਣਾ ਸਕਦੇ।
ਹਾਂਜੀ, ਇਹ ਵਾਈਟ ਦੇ ਵਿੱਚ ਹੀ ਆ ਤੇ ਇਹ ਦੁਪੱਟਾ ਹੀ ਆਪਾਂ ਨੂੰ ਇੱਕ ਹਜ਼ਾਰ ਦਾ ਪੈਣਾ।
ਇੱਕ ਹਜ਼ਾਰ ਦਾ ਪਊਗਾ
ਹਾਂਜੀ, ਇੱਕ ਹਜ਼ਾਰ ਰੁਪਏ ਦਾ ਪਏਗਾ। ਬਹੁਤ ਹੀ ਸੋਹਣਾ। ਇੱਕ ਇਹ ਆਪਾਂ ਨੂੰ ਸੂਟ ਮਿਲੇ ਆ ਬਨਾਰਸੀ ਸਿਲਕ ਦੇ ਉੱਤੇ।
ਸਿਲਕ ਦੇ ਉੱਤੇ ਜੀ।
ਹਾਂਜੀ, ਇਹ ਹੈਗੇ ਦੋ ਦੋ ਹਜ਼ਾਰ ਰੁਪਏ ਦੇ ਸੂਟ ਆ। ਦੁਪੱਟੇ ਦੇ ਨਾਲ ਦੋ ਹਜ਼ਾਰ ਦਾ ਸੂਟ ਆ ਇਹ, ਵਿਦਆਊਟ ਦੁਪੱਟਾ ਮਿਲੇ ਆਪਾਂ ਨੂੰ।
ਇਹ ਵਿਦਆਊਟ ਦੁਪੱਟਾ ਹੀ ਹੈ?
ਹਾਂਜੀ, ਇਹ ਵਿਦਆਊਟ ਦੁਪੱਟਾ ਹੈ।
ਓਕੇ
ਆਪਾਂ ਇਹਦੇ ਨਾਲ ਪਿਓਰ ਦਾ ਦੁਪੱਟਾ ਡਾਈ ਕਰਵਾ ਕੇ ਵੀ ਲਗਾ ਸਕਦੇ ਆ।
ਓਕੇ,
ਤੇ ਇਹ ਵਾਲਾ ਸੂਟ ਤੁਹਾਨੂੰ ਸਿਰਫ ਮਿਲਣ ਜਾ ਰਿਹਾ ਨੌ ਸੌ ਨੜਿਨਵੇਂ ਰੁਪਏ ਦਾ।
ਨੌ ਸੌ ਨੜਿਨਵੇਂ ਰੁਪਏ ਦਾ ਜੀ।
ਹਾਂਜੀ, ਫੋਟੋ ਖਿੱਚ ਲਈ, ਇਹਦੀ ਕੁਆਂਟੀਟੀ ਘੱਟੇ, ਆਹੀ ਸ਼ੇਡ ਹੈ ਇਹਦੇ।
ਇਹ ਸ਼ੇਡ ਰਹਿ ਗਏ ਨਾਰਮਲ।
ਹਾਂਜੀ ਹਾਂਜੀ, ਰਹਿ ਗਈ ਨਹੀਂ, ਇਹਦੇ ਚ ਹੈ ਪਏ ਆ, ਕਲਰ ਇਹੀ ਆ।
ਓਕੇ,
ਇਹ ਤਾਂ ਆਪਾਂ ਨੂੰ ਹੁਣ ਵੀਡੀਓ ਲੰਬੀ ਹੋ ਜਾਂਦੀ ਜਾਂ ਕਰਕੇ ਕੱਢੇ ਨਹੀਂ, ਪੀਸ ਰੱਖੇ ਸੈਂਪਲ।
ਹਾਂਜੀ ਹਾਂਜੀ,
ਆ ਦੇਖੋ ਕਿੰਨਾ ਪਿਆਰਾ ਹੈ, ਦੇਖੋ।
ਕਿਆ ਬਾਤ ਹੈ ਜੀ।
ਇਹ ਸੂਟ ਤੁਹਾਨੂੰ ਬਾਜ਼ਾਰ ਦੇ ਵਿੱਚ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਤੋਂ ਘੱਟ ਨਹੀਂ ਮਿਲਣਾ ਹੈਗਾ। ਪਿਓਰ ਟੱਸਰ ਦੇ ਉਹਦੇ ਵਾਲੇ ਆ, ਸਿਲਕ, ਪਿਓਰ ਸਿਲਕ ਦੇ ਸੂਟ ਆ ਇਹ, ਬਹੁਤ ਹੀ ਸੋਹਣੇ। ਵਿਦਆਊਟ ਦੁਪੱਟਾ ਇਹ ਤੁਹਾਨੂੰ ਨੌ ਸੌ ਨੜਿਨਵੇਂ ਰੁਪਏ ਦਾ ਮਿਲ ਜਾਏਗਾ ਆਪਾਂ ਨੂੰ। ਇਹ ਵਿਦਆਊਟ ਦੁਪੱਟਾ ਮਿਲਿਆ, ਇਹਦੇ ਵਿੱਚ ਕਲਰ ਇਹ ਵਾਲੇ ਮਿਲਣਗੇ।
ਵਿਦਆਊਟ ਦੁਪੱਟਾ ਜੀ। ਓਕੇ,
ਅਗਰ ਸ਼ਾਇਦ ਨੈਕਸਟ ਵੀਕ ਤੱਕ ਹੋਰ ਸ਼ੇਡ ਵੀ ਮਿਲ ਜਾਣ, ਪਰ ਹੁਣ ਆਪਣੇ ਕੋਲ ਆਹੀ ਸ਼ੇਡ ਆਏ, ਇਹਦੇ 'ਚ ਤੁਸੀਂ ਆਰਡਰ ਕਰ ਸਕਦੇ ਹੋ, ਫੋਟੋ ਖਿੱਚ ਸਕਦੇ ਹੋ।
ਸਕਰੀਨਸ਼ਾਟ ਲੈ ਕੇ ਆ ਸਕਦੇ ਜੀ।
ਹਾਂਜੀ, ਜੇ ਤੁਸੀਂ ਕਹਿੰਦੇ ਅਸੀਂ ਦੁਪੱਟਾ ਵੀ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ ਨਾਲ ਪਿਓਰ ਦਾ, ਚਨੌਨ ਦਾ ਲੈਣਾ ਚਨੌਨ ਦਾ, ਫਿਰ ਇਹ ਸੂਟ ਪੰਦਰਾਂ ਸੌ ਦਾ ਹੋ ਜਾਣਾ, ਲੈਸ ਵਰਕ ਕਰਕੇ ਸਾਰਾ ਕੁਝ ਕਰਕੇ ਦਊਂਗੇ ਨਾਲ।
ਓਕੇ, ਪੰਦਰਾਂ ਸੌ ਦਾ ਸਾਰਾ ਕੁਝ ਕਰਕੇ ਪੰਦਰਾਂ ਸੌ ਦਾ ਹੋ ਜਾਊਗਾ।
ਹਾਂਜੀ ਹਾਂਜੀ, ਅਗਰ ਤੁਸੀਂ ਦੁਪੱਟਾ ਨਾਲ ਤਿਆਰ ਕਰਵਾਉਣਾ, ਡਾਈ ਕਰਵਾ ਕੇ ਐਨ ਚਨੌਨ ਦਾ ਦੁਪੱਟਾ।
ਓਕੇ ਜੀ,
ਆ ਆਪਣੇ ਉਹਦੀ ਸੈਮੀ ਵਿੰਟਰ ਦੀ ਸ਼ੇਡ ਆ।
ਇਹ ਵੀ ਸੈਮੀ ਵਿੰਟਰ ਦਾ ਹੀ ਹੈ ਜੀ।
ਹਾਂਜੀ, ਸੈਮੀ ਵਿੰਟਰ ਦੇ ਸ਼ੇਡ ਆ, ਇਹ ਵੀ ਬੜੇ ਪਿਆਰੇ।
ਕਿਆ ਬਾਤ ਹੈ ਜੀ।
ਇੱਕ ਆਪਾਂ ਲੈ ਕੇ ਆਏ ਆ ਕੁੜਤੀਆਂ, ਔਰਗੈਂਜ਼ੇ ਤੇ ਕੁੜਤੀ।
ਕੁੜਤੀਆਂ ਜੀ, ਇਹ ਸਿਲਾਈ ਕਰਨੀ ਪਊਗੀਆਂ ਇਹ ਵੀ?
ਹਾਂਜੀ, ਇਹ ਅਨਸਟਿਚ ਆ।
ਅਨਸਟਿਚ ਹੈ ਜੀ ਇਹ।
ਕੀ ਬਾਤ ਹੈ ਜੀ, ਦੇਖੋ
ਬਹੁਤ ਹੀ ਸੋਹਣੀ ਕੁੜਤੀ ਹੈ ਔਰਗੈਂਜ਼ੇ ਦੀ।
ਕਿੰਨਾ ਸੋਹਣਾ ਵਰਕ ਕਰਿਆ ਹੋਇਆ ਦੇਖੋ ਜੀ,
ਹਾਂਜੀ, ਇਹਦੇ ਸੂਟ ਹਜ਼ਾਰ ਹਜ਼ਾਰ ਰੁਪਏ ਦੇ ਸੂਟ ਆ, ਤੁਹਾਨੂੰ ਪੰਦਰਾਂ ਪੰਦਰਾਂ ਸੌ ਦਾ ਸੂਟ ਮਿਲਦਾ ਇਹ। ਲਖਨਵੀ ਚਿਕਨ ਵਰਕ ਹੋਇਆ ਹੋਇਆ ਨਾ।
ਚਿਕਨ ਵਰਕ ਹੋਇਆ ਹੋਇਆ ਜੀ।
ਹਾਂਜੀ, ਇਹ ਤੁਹਾਨੂੰ ਸੂਟ ਕੁੜਤੀ ਵੀ ਆਪਾਂ ਨੇ ਤੁਹਾਨੂੰ ਇਹ ਫਾਇਦੇ 'ਚ ਦੇ ਦੇਣੀ ਆ।
ਇਹਦਾ ਕਿਆ ਰੇਟ ਹੈ ਜੀ?
ਇਹ ਥੋੜ੍ਹੀਆਂ ਜਿਹੀਆਂ ਮਿਲੀਆਂ, ਚਾਰ ਪੰਜ ਪੀਸ ਸੀਗੇ।
ਓਕੇ
ਹਾਂਜੀ, ਇਹ ਜਿਹਨੇ ਜਿਹੜਾ ਪਹਿਲਾਂ ਆ ਗਿਆ ਪਹਿਲਾਂ ਲੈ ਲੂੰਗਾ।
ਓਕੇ ਓਕੇ ਕਿਆ ਇਹਦੇ?
ਇਹ ਢਾਈ ਸੌ ਰੁਪਏ ਦੀ ਮਿਲਣੀ ਹੈ ਕੁੜਤੀ, ਪੰਜ ਸੌ ਰੁਪਏ ਦੀਆਂ ਦੋ।
ਢਾਈ ਸੌ, ਪੰਜ ਸੌ ਦੀਆਂ ਦੋ, ਢਾਈ ਸੌ ਦੀ ਇੱਕ।
ਹਾਂਜੀ,
ਠੀਕ ਹੈ ਜੀ। ਸਾਰੀ ਤਰ੍ਹਾਂ ਦੇ ਵਰਕ ਹੋਏ ਹੋਏ ਜੀ।
ਸਾਰਿਆਂ ਤੇ ਹੋਇਆ ਹੋਇਆ ਥ੍ਰੈਡ ਵਰਕ ਵਾਈਟ ਦੇ ਨਾਲ।
ਦੇਖੋ ਕਿੰਨਾ ਸੋਹਣਾ ਥ੍ਰੈਡ ਵਰਕ ਹੋਇਆ ਹੋਇਆ ਜੀ।
ਹਾਂਜੀ, ਇਹਦਾ ਤੁਸੀਂ ਚਾਹੇ ਕਾਫਤਾਨ ਬਣਾਓ, ਜੋ ਮਰਜ਼ੀ ਕੁਛ ਬਣਾਓ, ਬਹੁਤ ਹੀ ਪਿਆਰਾ ਬਣੇਗਾ।
ਓਕੇ, ਕਿਆ ਬਾਤ ਹੈ। ਸੋ ਅਗਲੇ ਜੀ ਵਿੰਟਰ ਦੇ ਆ ਗਏ ਜੀ।
ਤੇ ਬਾਅਦ ਆ ਗਏ ਆਪਣੇ ਵਿੰਟਰ। ਹਾਂਜੀ, ਇਹ ਹੈਗਾ ਅਲੋਕ ਦਾ ਸੂਟ ਆ, ਅਲੋਕ ਬ੍ਰਾਂਡ ਦਾ ਏ।
ਕਿੱਥੇ ਦਾ ਜੀ? ਅਲੋਕ ਬ੍ਰਾਂਡ ਦਾ ਜੀ,
ਹਾਂਜੀ, ਜੇ ਆਪਾਂ ਸੂਟ ਪੂਰਾ ਲਵਾਂਗੇ, ਇਹ ਆਪਣਾ ਆਲ ਓਵਰ ਆ। ਇਹਦੇ ਵਿੱਚ ਇਹ ਸ਼ੇਡ ਇੱਕ ਆਲ ਓਵਰ ਆਇਆ ਹੈ, ਵਿਦਆਊਟ ਦੁਪੱਟੇ ਆ ਇਹ।
ਆਲ ਓਵਰ ਸੂਟ। ਇਹਨਾਂ ਦਾ ਕਿਆ ਪ੍ਰਾਈਸ ਹੈ ਜੀ?
ਇਹ ਤੁਹਾਨੂੰ ਛੇ ਸੌ ਰੁਪਏ ਦਾ ਪਏਗਾ।
ਛੇ ਸੌ ਰੁਪਏ ਦਾ ਜੀ।
ਹਾਂਜੀ, ਆ ਵੀ ਦੇਖੋ, ਬਹੁਤ ਹੀ ਪਿਆਰਾ ਹੈ, ਮੈਚਿੰਗ ਬਾਟਮ ਨਾਲ।
ਹਾਂਜੀ,
ਇਹ ਵੀ ਅਲੋਕ ਬ੍ਰਾਂਡ ਦਾ ਹੀ ਹੈ।
ਅਲੋਕ ਬ੍ਰਾਂਡ ਦਾ ਜੀ।
ਹਾਂਜੀ, ਇਹ ਵੀ ਤੁਹਾਨੂੰ ਛੇ ਸੌ ਦਾ ਹੀ ਪਏਗਾ। ਇਹ ਵੀ ਛੇ ਸੌ ਦਾ ਹੀ ਪਏਗਾ।
ਦੇਖੋ ਜੀ ਕਲਰ ਚਾਰਟ ਇਹਨਾਂ ਦਾ,
ਇਹ ਵੀ ਛੇ ਸੌ ਦਾ ਹੀ ਪਏਗਾ।
ਇਹ ਵੀ ਛੇ ਸੌ ਦਾ ਹੀ ਪਊਗਾ।
ਹਾਂਜੀ, ਇਹ ਅਲੋਕ ਬ੍ਰਾਂਡ ਦੇ ਆ ਸਾਰੇ। ਇਸ ਤਰ੍ਹਾਂ ਆਪਣੇ ਕੋਲ ਫੈਬਰਿਕ ਵੀ ਪਈ ਆ ਕਿ ਤੁਸੀਂ ਆਪਣਾ ਇਸ ਤਰ੍ਹਾਂ ਦੇ ਅਲੱਗ-ਅਲੱਗ ਪ੍ਰਿੰਟ ਆ, ਇਹਦੇ ਸੂਟ ਰੈਡੀ ਕਰਾਉਣਾ, ਕੋਟ ਸੈੱਟ ਰੈਡੀ ਕਰਾਉਣਾ, ਕਰਵਾ ਸਕਦੇ ਹੋ।
ਓਕੇ,
ਕੰਟੈਕਟ ਕਰ ਸਕਦੇ ਹੋ ਤੁਸੀਂ ਸਰਦਾਰ ਜੀ cloth house and boutique, Ropar, Jaggi medical store ਦੇ ਨੀਚੇ ਨੂੰ ਆ ਕੇ ਆਪਣੀ ਦੁਕਾਨ ਹੈ ਜੀ। ਬਾਹਰ ਬੋਰਡ ਲੱਗੇ ਹੋਏ ਆ। ਤੁਹਾਨੂੰ ਡਿਸਕਾਊਂਟ ਰੇਟਾਂ ਤੇ ਕਾਟਨ ਔਰ ਕਾਟਨ ਆਪਣਾ ਸਟਾਕ ਕਲੀਅਰ ਵਾਲੀ ਸੇਲ ਲੱਗੀ ਹੋਈ ਹੈ, ਤੁਸੀਂ ਕਿਸੇ ਵੀ ਮੌਕੇ ਆ ਸਕਦੇ ਹੋ, ਉਹ ਵੀ ਤੁਸੀਂ ਵਿਜ਼ਿਟ ਕਰਕੇ ਲੈ ਸਕਦੇ ਆ ਜੀ।
ਸਕਰੀਨ ਤੇ ਨੰਬਰ,
ਔਨ ਔਨਲਾਈਨ ਨਹੀਂ ਮਿਲੇਗਾ ਕਾਟਨ। ਔਨਲਾਈਨ ਤੇ ਤੁਸੀਂ ਜੋ ਸਕਰੀਨਸ਼ਾਟ ਭੇਜੋਗੇ ਉਹ ਹੀ ਬੁਕਿੰਗ ਕੀਤੀ ਜਾਊਗੀ ਜੀ।
ਸਕਰੀਨ ਤੇ ਨੰਬਰ।
ਸਕਰੀਨ ਤੇ ਨੰਬਰ ਚੱਲ ਰਿਹਾ ਹੈ ਜੀ, ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।